ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਬਾਈ ਤੋਕੜ ਵੈੜ। ਜਿਹੜੀ ਤੋਕੜ ਵੈੜ ਆ ਬਾਈ, ਉਹਦੇ ਮਗਰ ਜਿਹੜਾ ਬੱਚਾ ਗਾ ਵੱਛੀ ਆ ਗਈ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਚੜ੍ਹਦੀ ਕਲਾ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਲਛਮਣ ਸਿੰਘ ਜੀ, ਪਿੰਡ ਮੋਮ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਆਪਾਂ ਨੂੰ?
ਬਰਨਾਲਾ ਹੀ ਪੈਂਦੀ ਹੈ ਜੀ।
ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਪਿੰਡ ਆ ਗੈਰ ਰਹਿ ਗਿਆ ਜੀ ਇੱਕ। ਇੱਕ ਸੀਨੀਵਾਲ ਕਲਾਂ ਰਹਿ ਗਿਆ।
ਠੀਕ ਹੈ ਬਾਈ।
ਸੀਨੀਵਾਲ ਖੁਰਦ ਰਹਿ ਗਿਆ ਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
98721 11272 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਸਾਹਮਣੇ ਹੈ ਵੈੜ ਦੇਖ ਰਹੇ ਆ ਬਾਈ, ਆਪਣੇ ਘਰ ਦੀ ਵੀ ਆ?
ਹਾਂਜੀ।
ਕਿਹੜਾ ਸੂਆ ਬਾਈ ਇਹ ਸੂਈ ਆ?
ਤੀਜੇ ਸੂਈ ਹੈ ਜੀ ਹੁਣ।
ਤੀਜਾ ਸੂਆ। ਤੇ ਕਦੋਂ ਕੁ ਸੂਈ ਆ ਬਾਈ ਇਹ?
ਅੱਜ ਤੜਕੇ ਸੂਈ ਹੈ 6 ਵਜੇ ਜੀ।
ਤੜਕੇ 6 ਵਜੇ ਸੂਈ ਆ, ਜੇ ਰਾਹ ਪਈ ਆ ਬਾਈ, ਕੰਪਲੀਟ ਆ।
ਜੇ ਰਾਹ ਪਈ ਹੈ ਜੀ।
ਤੇ ਬੱਚਾ ਬਾਈ ਕੀ ਦੇਗੀ?
ਬੱਚਾ ਜੀ।
ਬੱਚਾ ਵੱਛਾ ਦੇਗੀ।
ਹਾਂਜੀ।
ਤੇ ਬਾਈ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ 3 ਕਿਲੋ ਕੱਢਿਆ ਜੀ ਬੱਚੇ ਨੂੰ ਪਿਆ ਕੇ।
ਤੇ ਕਿੰਨਾ ਕੁ ਦੁੱਧ ਦਿੱਤਾ ਇਹਨੇ ਪਿਛਲੇ ਸੂਏ?
ਪਿਛਲੇ ਸੂਏ ਜੀ ਦਿੱਤਾ ਇਹਨੇ 7-8 ਕਿਲੋ ਆਪਣਾ 7-8 ਲੀਟਰ ਦਿੱਤਾ।
ਠੀਕ ਹੈ।
ਤੋਕੜ ਨੇ ਜੀ।
ਠੀਕ ਹੈ।
ਤੇ ਹੁਣ 14-15 ਜੀ ਹੈਗੀ ਉਮੀਦ ਜੀ ਵੀ ਕਰੂਗੀ 14-15।
ਊਂ ਸਾਊ ਸੀਲ ਆ ਪੂਰੀ?
ਹਾਂਜੀ, ਪੂਰੀ ਸਾਊ ਸੀਲ ਆ ਜੀ, ਕਿਸੇ ਤਰ੍ਹਾਂ ਚਵਾਈ ਇੱਕ ਨੰਬਰ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ।
ਤੇ ਚਵਾਈ ਚਵਾਈ ਕਿਸ ਤਰ੍ਹਾਂ ਦੀ ਹੈ ਜੀ? ਠੀਕ ਹੈ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਕਹਿੰਦੀ ਕਰਮ ਵਾਲੀ ਕੁਛ।
ਇਧਰਲੇ ਥਣ ਤੋਂ ਜੀ ਦੋ ਧਾਰਾਂ ਘੱਟ ਨੇ ਬਸ, ਬਾਕੀ ਓਕੇ।
ਠੀਕ ਆ, ਉਹ ਵੀ ਆਪਾਂ ਦੱਸ ਹੀ ਦਿੰਦੇ ਹਾਂ। ਬਾਕੀ ਥਣ ਗੁਲਾਬੀ, ਨਾੜਾਂ ਨੂੜਾਂ ਦੇਖ ਸਕਦੇ ਹੋ। ਲੇਵਾ ਵੀ ਬਹੁਤ ਸੋਹਣਾ ਆ ਗਿਆ ਕਰਮ ਵਾਲੀ ਨੂੰ। ਥਣਾਂ ਦਾ ਗੈਪ ਦੇਖੋ ਤੁਸੀਂ, ਬਹੁਤ ਚੰਗਾ ਹੈਗਾ। ਤੇ ਕਿੱਧਰਲੇ ਥਣ ਚੋਂ ਬਾਈ ਧਾਰਾਂ ਘੱਟ ਆ?
ਹਾਂ, ਦੋ ਧਾਰਾਂ ਘੱਟ, ਦੋ ਚਾਰ ਧਾਰਾਂ ਬੋਲੀਆਂ ਪਿਛਲੇ ਚੋਂ ਜੀ।
ਮੂਹਰਲੇ ਥਣ ਚੋਂ ਕਿ ਮਗਰਲੇ ਥਣ? ਪਿਛਲੇ ਥਣ ਚੋਂ।
ਹਾਂਜੀ।
ਬਾਕੀ ਚਲੋ ਕੋਈ ਵੀਰ ਆਉਂਦਾ ਆਪਦੀ ਤਸੱਲੀ ਕਰਕੇ ਲੈ ਜਾਓ ਬਾਈ, ਕੋਈ ਚੱਕਰ ਨਹੀਂਗਾ। ਤੇ ਖੋਲ ਦਿਓ ਬਾਈ, ਤੋਰ ਦਿਓ ਮਾੜੀ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ 58,000 ਆ ਜੀ ਇਹਦਾ।
ਕਰ ਦਿਓਗੇ ਮਾਨਤਾਨ ਥੋੜਾ ਘਣਾ?
ਹਾਂਜੀ, ਕਰ ਦਾਂਗੇ।
ਠੀਕ ਹੈ ਬਾਈ, 58,000 ਰੁਪਏ ਬਾਈ ਕਹਿੰਦੇ ਦਾ ਮੁੱਲ ਆ। ਬਾਕੀ ਆਏ ਗਏ ਦਾ ਜਿਹੜਾ ਮੌਕੇ ਤੇ ਮਾਨਤਾਨ ਆਪਾਂ ਕਰ ਦਿਆਂਗੇ। ਵੱਡੀ ਬੁੱਢੀ ਦੀ ਗੱਲ ਕਰੀਏ ਫੁੱਲ ਤੇ ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ, ਥਣ ਬਹੁਤ ਸੋਹਣਾ। ਲੇਵਾ ਜੀ ਗੱਲ ਕਰੀਏ, ਮਗਰ ਮੂਹਰਲਾ ਕਰਮ ਵਾਲਾ ਲੇਵਾ ਆ ਗਿਆ, ਬੱਚਾ ਇਹਦੇ ਮਗਰ ਬੱਸਾ ਆ ਗਿਆ। ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ। ਬਾਕੀ ਫੇਸ ਵਗੈਰਾ ਵੀ ਇਹਦਾ ਚੈੱਕ ਕਰ ਸਕਦੇ ਹੋ, ਬਹੁਤ ਕਰਮ ਵਾਲੀ ਦਾ ਪਿਆਰਾ ਹੈਗਾ। ਲੰਮੀ ਲੰਮੀ ਵੀ ਫੁੱਲ ਆ, ਪ੍ਰਿੰਟ ਇੱਕ ਨੰਬਰ ਆ, ਤੋਰਾ ਤਾਰਾ ਵੀ ਇੱਕ ਨੰਬਰ ਆ। ਮੁੱਲ ਇਹਦਾ 58,000 ਰੁਪਏ।
ਹਾਂਜੀ।
ਠੀਕ ਆ, ਮੋੜ ਲਓ ਬਈ, ਕੋਈ ਗੱਲ ਨਹੀਂ, ਬੰਦ ਇੱਥੇ। ਮੁੱਲ 58,000 ਰੁਪਏ ਬਾਈ।
ਦੋ ਨੰਬਰ ਤੇ ਕਿਹੜਾ ਸੂਆ ਆ ਗਿਆ ਜੀ?
ਇਹ ਦੂਜੇ ਸੂਈ ਵੀ ਹੈ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹਨੂੰ ਸੂਈ ਨੂੰ 2 ਮਹੀਨੇ ਹੋ ਗਏ।
2 ਮਹੀਨੇ। ਬੱਚਾ ਇਹਦੇ ਮਗਰ ਵੱਛੀ ਹੈ ਜੀ?
ਵੱਛੀ ਆ ਜੀ।
ਵੱਛੀ ਆ ਗਈ ਬਈ ਜਰਸੀ ਦੇ ਮਗਰ ਬੱਚਾ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਆ ਗਿਆ ਕਰਮ ਵਾਲੀ ਮਗਰ।
ਕ੍ਰੋਸ ਸੰਗ ਦੀ ਬਹੁਤ ਸੋਹਣੀ ਬੱਸੀ।
ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਇਹ 7.5 ਲੀਟਰ ਹੈ ਜੀ।
7.5 ਲੀਟਰ।
ਹਾਂਜੀ।
ਜੇ ਕੋਈ ਵੀਰ ਆਉਂਦਾ ਦੋ ਟਾਈਮ ਚਵਾਈ ਆਪਦੀ ਕਰਕੇ ਲਿਜਾ ਸਕਦਾ।
ਚਾਹੇ ਚਾਰ ਟਾਈਮ ਚੋ ਕੇ ਦੇਖ ਲਈ ਜੀ।
ਠੀਕ ਆ। ਤੇ ਕਿਵੇਂ ਆ ਚਵਾਈ ਚੁਵਾਈ?
ਚਵਾਈ ਓਕੇ ਹੈ ਜੀ ਜਮਾ।
ਠੀਕ ਆ, ਚਵਾਈ ਬਾਈ ਕਹਿੰਦਾ
ਪਰਲੇ ਥਾਂ 'ਚ ਦੋ ਚਾਰ ਥਾਂ ਘੱਟ ਘੱਟ ਨੇ ਵੀਰੇ ਪਰਲੀ ਸਾਈਡ ਤੋਂ, ਬਾਕੀ ਓਕੇ ਹੈ ਜੀ।
ਠੀਕ ਆ ਬਾਈ, ਠੀਕ ਹੈ ਬਾਈ।
ਹਾਂਜੀ।
ਬਾਕੀ ਥਣਾਂ ਦਾ ਗੈਪ ਤੁਸੀਂ ਚੈੱਕ ਕਰ ਸਕਦੇ ਹੋ। ਲੇਵਾ ਕਿਵੇਂ ਤਿਆਰ ਕਰਦੇ ਆ ਸ਼ਾਮ ਨੂੰ?
ਪੂਰਾ ਵਧੀਆ ਜੀ, ਭਰ ਲੈਂਦੀ ਹੈ ਇੱਕਦਮ।
ਪੂਰਾ ਵਧੀਆ ਲੇਵਾ ਬਾਈ ਕਹਿੰਦਾ ਸ਼ਾਮ ਤੱਕ ਭਰ ਲੈਂਦੇ ਆ। ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਤੇ, ਬਰੀਕੀ ਵੱਛੀ ਤੇ ਚੈੱਕ ਕਰ ਸਕਦੇ ਹੋ ਫੁੱਲ ਆ। ਬਾਕੀ ਤੋਰਾ ਇੱਕ ਨੰਬਰ, ਰੰਗ ਰੂਪ ਬਹੁਤ ਸੋਹਣਾ। ਤੇ ਮੁੱਲ ਇਹਦਾ ਬਾਈ ਫਿਰ ਲੈਣ ਦੇਣ?
ਇਹਦਾ 25 ਹੈ ਜੀ। ਹਾਂਜੀ।
25,000 ਕਰ ਦਿਆਂਗੇ ਥੋੜਾ ਘਣਾ ਮਾਨਤਾਨ।
ਹਾਂਜੀ
ਠੀਕ ਹੈ ਬਾਈ, 25,000 ਰੁਪਈਆ ਇਹਦਾ ਮੁੱਲ ਆ ਬਾਈ ਕਹਿੰਦੇ। ਬਾਕੀ ਆਏ ਗਏ ਦਾ ਜਿਹੜਾ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਿਆਂਗੇ। ਲੇਵਾ ਬਾਈ ਕਹਿੰਦੇ ਸ਼ਾਮ ਨੂੰ ਵਧੀਆ ਤਿਆਰ ਕਰਦੀ ਆ ਬਾਈ, ਸਮਾਂ ਹਜੇ ਚਵਾਈ 'ਚ ਪਿਆ ਗਾ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਤੇ ਥਣਾਂ ਦਾ ਗੈਪ ਤੁਸੀਂ ਚੈੱਕ ਕਰ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ ਵਾ, ਪੂਰੀ ਵਿੱਥੀ ਦੇ ਥਣ। ਬਾਕੀ ਬੱਚਾ ਵੀ ਮਗਰ ਆ ਜਿਹੜਾ ਬਾਈ ਤਿਆਰ ਹੋਈ ਪਿਆ ਬੱਚਾ, ਵੱਛੀ ਆ ਗਈ। ਤੇ ਮੁੱਲ ਇਹਦਾ 25,000 ਰੁਪਈਆ ਨਾ।
ਹਾਂਜੀ।
ਠੀਕ ਹੈ ਬਾਈ, ਕਿਸੇ ਵੀ ਵੀਰ ਨੂੰ ਦੋਵਾਂ ਨਗਾਂ 'ਚ ਕੋਈ ਵੀ ਨਗ ਆਉਂਦਾ ਪਸੰਦ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।